ਹੈ ਬਾਪੂ?
ਹਾਂ।
ਹੁਣ ਤਾਂ ਤੇਰੀ ਬਹੁਤ ਉਮਰ ਹੋ ਗਈ, ਹੁਣ ਤਾਂ ਮੇਰੇ ਨਾਂ ਵਸੀਅਤ ਕਰਵਾ ਦੇ।
ਵਸੀਅਤ? ਐਡੀ ਕਿੱਡੀ ਕੁ ਉਮਰ ਹੋ ਗਈ ਯਾਰ ਮੇਰੀ, ਚਾਲੀ ਪੰਤਾਲੀ ਸਾਲ ਦੀ ਉਮਰ ਹੈ, ਸਾਰੀ ਉਮਰ ਹੀ ਪਈ ਹੈ। ਤੇਰੇ ਨਾਲ ਵਸੀਅਤ ਕਰਾ ਕੇ ਮੇਰਾ ਤਾਂ ਪੂਰਾ ਆਇਆ ਖੜਾ ਹੈ।
ਯਾਰ ਬਾਪੂ, ਤੈਨੂੰ ਮੇਰੇ ਤੇ ਤਾਂ ਵਿਸ਼ਵਾਸ ਹੈ, ਮੈਂ ਤਾਂ ਤੈਨੂੰ ਰੋਟੀ ਦਿਆ ਕਰੂੰਗਾ।
ਪੁੱਤ, ਵਿਸ਼ਵਾਸ ਦੀ ਗੱਲ ਕਰਦਾ ਨਾ, ਅੱਜ ਤਾਂ ਤੇਰੇ ਤੇ ਮੈਨੂੰ ਵਿਸ਼ਵਾਸ ਹੈ, ਹਲੇ ਸੌ ਬਵਾਵਾਂ ਵਗਣ ਵਾਲੀਆਂ ਪਈਆਂ ਹਨਾ।
ਹਾਂ। ਹਾਂ।
ਕੱਲ ਨੂੰ ਤੂੰ ਕੀ ਪਤਾ ਹੈ ਕਿਵੇਂ ਨਿਕਲੇਗਾ, ਕੀ ਬਣੂਗਾ ਹਨਾ, ਹਲੇ ਇਹ ਕੋਈ ਨਹੀਂ ਪਤਾ। ਅੱਜ ਮੈਂ ਤੇਰੇ ਨਾਲ ਕਰਾ ਦਿਆਂ, ਕੱਲ ਨੂੰ ਮੈਂ ਹੀ ਬਿਲਕੀ ਜਾਵਾਂ। ਜ਼ਮੀਨ ਤੇਰੀ ਹੈ, ਕਿਤੇ ਨਹੀਂ ਲੈ ਕੇ ਜਾਂਦਾ, ਤੇਰੇ ਨਾਲ ਹੀ ਕਰਵਾਊਂਗਾ, ਹੋਰ ਕਿਸੇ ਨਾਲ ਨਹੀਂ ਕਰਵਾਉਂਦਾ। ਗੱਲ ਕਰ, ਹਲੇ ਟਾਈਮ ਨਹੀਂ ਆਇਆ ਜ਼ਮੀਨ ਤੇਰੇ ਨਾਲ ਕਰਵਾਉਣ ਦਾ।
ਯਾਰ ਐਡੀ ਕਿੱਡੀ ਕੁ ਗੱਲ ਹੈ ਯਾਰ, ਮੇਰਾ ਤਾਂ ਫਰਜ਼ ਬਣਦਾ ਮੈਂ ਤੈਨੂੰ ਸਾਂਭੂਗਾ।
ਪੁੱਤ, ਸਾਂਭਣ ਦੀ ਗੱਲ ਨਹੀਂ, ਮੇਰੀ ਗੱਲ ਸੁਣ, ਹੁਣ ਤੈਨੂੰ ਗੱਲ ਸਾਰੀ ਗੱਲ ਸਮਝਾਉਣਾ ਹੈ। ਠੀਕ ਹੈ, ਅੱਜ ਤੇਰੇ ਮੈਂ ਨਾਮ ਹੈ ਜ਼ਮੀਨ ਕਰਵਾਤੀ, ਮੈਨੂੰ ਤੇਰੇ ਤੇ ਵਿਸ਼ਵਾਸ ਹੈ, ਕੱਲ ਦਾ ਵੀ ਵਿਸ਼ਵਾਸ ਹੈ ਵੀ ਹਾਂ ਮੇਰਾ ਤੂੰ ਚੰਡਿਆ ਹੋਇਆ ਜਾਂ ਮੇਰਾ ਉਹ ਸਾਹਮਣੇ ਗਲਤ ਨਹੀਂ ਕਰਦਾ। ਗੱਲ ਕਰ, ਹੁਣ ਜਦੋਂ ਕੱਲ ਨੂੰ ਤੇਰਾ ਵਿਆਹ ਹੋ ਗਿਆ, ਮੈਨੂੰ ਬਗਾਨੀ ਧੀ ਦਾ ਤਾਂ ਨਹੀਂ ਪਤਾ ਕਹੇ ਜੀ ਨਿਕਲੂਗੀ ਉਹ, ਕਹੇ ਜੀ ਨਾ ਹਨਾ। ਸਾਰੇ ਮੰਨ ਲਓ ਜਿੰਨੂ ਇਹਦੋਂ ਪਹਿਲਾਂ ਜਿਨ੍ਹਾਂ ਨੇ ਜ਼ਮੀਨ ਕਰਵਾਈ ਜਾਂ ਕਰਾਏ, ਆਪਦੇ ਮੰਨ ਲਓ ਵਿਆਹ ਅਮ, ਜਾਂ ਆਪਦੇ ਜਵਾਕਾਂ ਦਾ ਵਿਆਹ ਕਰਕੇ ਉਦੋਂ ਬਾਅਦ ਰੰਗ ਢੰਗ ਦੇਖ ਕੇ ਬਗਾਨੀ ਧੀ ਦੇ ਫੇਰ ਆਲਾ ਜ਼ਮੀਨ ਨਾ ਕਰਾਉਂਦਾ ਨਾ ਤਾਂ ਫੇਰ ਵੀ ਕਰਵਾ ਦਿੰਦਾ। ਚਲੋ ਜੇ ਕੋਈ ਰੋਟੀ ਦੇਵੇ ਨਾ ਦੇਵੇ, ਹੋਰ ਕਿੱਥੇ ਲਿਜਾਣੀ ਹੁੰਦੀ ਹੈ। ਗੱਲ ਕਰ, ਜਦੋਂ ਆਲਾ ਪਹਿਲੇ ਹੱਥ ਵਢਾ ਲੇ, ਉਦੋਂ ਬਾਅਦ ਕਾਸੀ ਕੰਮ ਦਾ ਨਹੀਂ ਰਹਿੰਦਾ, ਫੇਰ ਉਹਨੂੰ ਜਮਾਂ ਧੱਕੇ ਠੇਡੇ ਵੱਜਣ ਲੱਗ ਜਾਂਦੇ ਹਨਾ। ਜੇ ਹੁਣ ਗਾਂਹ ਤੇਰੇ ਮੰਨ ਲਓ ਘਰਾਂ ਵਾਲੀ ਜਾਂ ਅਮ, ਆਪਣੀ ਬਹੂ ਹਨਾ ਤੇਰੀ ਤੇ ਬਗਾਨੀ ਧੀ ਲਾ ਲਾ, ਚੱਲ ਉਹ ਹੁਣ ਜੇ ਚੰਗੀ ਨਿਕਲੇ ਤਾਂ ਮੈਂ ਭਾਈ ਛੇਤੀ ਨਾ ਕਰਾ ਦੂੰਗਾ ਹਨਾ, ਵੀ ਮੰਨ ਲਾ ਮੈਨੂੰ ਵੀ ਸੌਖਾ ਹੋ ਜਾਊ ਵੀ ਚੱਲ ਮੈਨੂੰ ਸਾਂਭਦੇ ਆ ਯਾਰ, ਇਹਨਾਂ ਦੀ ਜ਼ਮੀਨ ਇਹਨੇ ਨਾ ਕਰਾ ਦਿਆਂ। ਜੇ ਹੁਣ ਉਹ ਭੈੜੀ ਨਿਕਲੀ, ਨਾ ਰੋਟੀ ਦਿੱਤੀ, ਤੇਰੇ ਤਾਂ ਸਾਰੇ ਨਹੀਂ, ਠੀਕ ਹੈ ਨਾ? ਜੇ ਉਹ ਚੰਗੀ ਨਿਕਲੀ ਤਾਂ ਮੈਂ ਛੇਤੀ ਨਾ ਕਰਾ ਦੂੰਗਾ।
ਇਹ ਤਾਂ ਬਾਪੂ ਯਾਰ ਤੂੰ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਹੈ। ਮੈਂ ਨਹੀਂ ਬਦਲਦਾ ਬਗਾਨੀ ਧੀ ਆਈ ਤੋਂ।
ਪੁੱਤ, ਇਹ ਤਾਂ ਤੇਰੀਆਂ ਗੱਲਾਂ ਐ, ਵੱਡੇ ਵੱਡੇ ਬਦਲ ਜਾਂਦੇ ਆ, ਤੂੰ ਤਾਂ ਕਿਹੜੇ ਬਾਗ ਦੀ ਮੂਲੀ ਐ ਹਨਾ। ਵੱਡੇ ਵੱਡੇ ਬਦਲ ਜਾਂਦੇ ਆ ਬਗਾਨੀ ਧੀ ਆਈ ਤੋਂ, ਤੂੰ ਕੋਈ ਐਡੀ ਤਗੜੀ ਸ਼ੈ ਨਹੀਂ, ਠੀਕ ਹੈ ਨਾ? ਇਹ ਹੁਣ ਦੀਆਂ ਗੱਲਾਂ ਐ, ਦਸ ਦਿਨਾਂ 'ਚ ਹੀ ਉਹਦੇ ਮਗਰ ਲੱਗ ਜਾਏਗਾ, ਠੀਕ ਹੈ? ਮੈਂ ਜ਼ਮੀਨ ਕਰਾਊਂਗਾ, ਤੇਰੇ ਨਾਲ ਹੀ ਕਰਾਊਂਗਾ, ਠੀਕ ਹੈ? ਕਰਾਊਂ ਤੇਰੇ ਵਿਆਹ ਤੋਂ ਬਾਅਦ। ਇਹ ਭਾਵੇਂ ਮੈਨੂੰ ਰੁੱਖੇ ਮਤੇ ਨਾਲ ਸੁਣ ਲੈ ਤੇ ਭਾਵੇਂ ਸਹਿਜ ਮਤੇ ਨਾਲ ਸੁਣ ਲੈ, ਇਹ ਤੈਨੂੰ ਗੱਲ ਸਵੀਕਾਰ ਕਰਨੀ ਪਊਗੀ ਵੀ ਮੈਂ ਤੇਰੇ ਵਿਆਹ ਤੋਂ ਬਾਅਦ ਹੀ ਜ਼ਮੀਨ ਨਾ ਕਰਾਊਂਗਾ।
ਜੇ ਤੈਨੂੰ ਐਦੋਂ ਪਹਿਲਾਂ ਕੁਛ ਹੋ ਗਿਆ ਬਾਪੂ, ਫਿਰ ਮੈਂ ਧੱਕੇ ਖਾਂਦਾ ਫਿਰੂੰਗਾ।
ਪੁੱਤ, ਮੇਰੀ ਗੱਲ ਸੁਣ, ਹੁਣ ਕਾਨੂੰਨ ਆ ਸਰਕਾਰ ਦਾ ਸਾਰਾ ਕੁਝ, ਠੀਕ ਹੈ? ਜੇ ਮੈਨੂੰ ਕੁਝ ਹੁੰਦਾ ਵੀ ਹੈ, ਠੀਕ ਹੈ ਨਾ, ਜ਼ਮੀਨ ਤੇਰੇ ਨਾਲ ਹੀ ਚੜਨੀ ਹੈ, ਠੀਕ ਹੈ? ਉਹ ਥੋੜਾ ਜਿਹਾ ਚਿਰ ਆਏਂ ਆ ਵੀ ਲੇਟ ਚੜ ਜੂਗੀ, ਠੀਕ ਹੈ? ਜੇ ਮੈਂ ਤੇਰੇ ਹੁਣ ਨਾ ਕਰਵਾਤੀ, ਜੇ ਮੈਨੂੰ ਨਾ ਵੀ ਕੁਝ ਹੋਇਆ ਤਾਂ ਫਿਰ ਮੈਂ ਤਾਂ ਆਪਦੇ ਹੱਥ ਵਢਾ ਲਏ ਕਿਰਾਂ। ਮੈਨੂੰ ਤੇਰੇ ਤੇ ਵਿਸ਼ਵਾਸ ਹੈ, ਮੈਂ ਇਹ ਨਹੀਂ ਕਹਿੰਦਾ ਵੀ ਤੇਰੇ ਤੇ ਵਿਸ਼ਵਾਸ ਨਹੀਂ, ਤੇਰੇ ਤੇ ਵਿਸ਼ਵਾਸ ਹੈ। ਗਾਂਹ ਬਗਾਨੀ ਧੀ ਤੇ ਹਲੇ ਕੋਈ ਭਰੋਸਾ ਨਹੀਂ ਕਰ ਸਕਦੇ, ਕੀ ਪਤਾ ਕਿਵੇਂ ਆਊ, ਕਿਵੇਂ ਕੁਛ ਹੋਊਗਾ ਹਨਾ, ਠੀਕ ਹੈ? ਇਸ ਕਰਕੇ ਮੈਂ ਤੈਨੂੰ ਕਹਿਣਾ ਹੈ ਵੀ ਮੈਂ ਤੇਰੇ ਵਿਆਹ ਤੋਂ ਭਾਈ ਬਾਅਦ ਹੀ ਜ਼ਮੀਨ ਨਾ ਕਰਾਊਂਗਾ, ਤੇਰੇ ਪਹਿਲਾਂ ਨਹੀਂ ਕਰਾਉਂਦਾ, ਠੀਕ ਹੈ ਨਾ?
ਬਾਪੂ ਯਾਰ ਐ ਥੋੜੀ ਹੁੰਦਾ ਵੀ ਸਾਰੀਆਂ ਨੇ ਰੋਟੀ ਦੇਣੀ ਆ ਆ ਕੇ, ਪੰਜੇ ਉਂਗਲਾਂ ਬਰਾਬਰ ਥੋੜੀ ਹੁੰਦੀਆਂ। ਕੀ ਪਤਾ ਤੇਰੀ ਨਾ ਚੰਗੀ ਨਿਕਲ ਆਵੇ।
ਪੁੱਤ ਆਏ ਤਾਂ ਮੈਂ ਵੀ ਨਹੀਂ, ਪ੍ਰਮਾਤਮਾ ਮੂਹਰੇ ਮੈਂ ਵੀ ਇਹੀ ਅਰਦਾਸ ਕਰਦਾ ਵੀ ਹਾਂ ਚੰਗੀ ਨਿਕਲੇ ਹਨਾ। ਫੇਰ ਵੀ ਯਾਰ ਵੀ ਹਲੇ ਮੈਂ ਨਹੀਂ ਨਾ ਕਰਾ ਕਰਾ ਸਕਦਾ ਹਨਾ, ਹਲੇ ਤੇਰੀ ਛੋਟੀ ਉਮਰ ਹੈ, ਹਲੇ ਤੂੰ ਨਾ ਕਰਾ ਕੇ ਕੀ ਕਰਨੀ ਹੈ ਜ਼ਮੀਨ, ਠੀਕ ਹੈ? ਤੂੰ ਤੂੰ ਹਲੇ ਆਪਦੀ ਜ਼ਿੰਦਗੀ ਹੰਢਾ, ਜ਼ਿੰਦਗੀ ਦੇ ਦੌਰ ਸਿੱਖ, ਕੋਈ ਨਾ, ਹਲੇ ਤੂੰ ਛੋਟੀ ਉਮਰ ਹੈ ਤੇਰੀ, ਹਲੇ ਕੀ ਪਤਾ ਕੀ ਬਵਾਵਾਂ ਵਗਣਗੀਆਂ, ਠੀਕ ਹੈ? ਜਦੋਂ ਤੂੰ ਹੋ ਗਿਆ, ਮੈਨੂੰ ਲੱਗਿਆ ਵੀ ਹਾਂ ਹੁਣ ਤੂੰ ਸਾਰਾ ਕੁਝ ਸਾਂਭ ਸਕਦਾ ਹੈ, ਠੀਕ ਹੈ, ਸਾਰੀਆਂ ਜ਼ਿੰਮੇਵਾਰੀਆਂ ਚੱਕ ਸਕਦਾ ਹੈ, ਉਦੋਂ ਮੈਂ ਤੇਰੇ ਨਾਂ ਕਰਵਾ ਦੂੰਗਾ। ਹਲੇ ਤੇਰੀ ਉਮਰ ਛੋਟੀ ਹੈ, ਹਲੇ ਨਿਆਣਾ ਹੈ, ਹਲੇ ਸੌ ਗਾਂ ਨਿਆਣਿਆਂ 'ਚ ਰਲ ਕੇ ਕੀ ਪਤਾ ਤੂੰ ਕੀ। ਐ ਨਹੀਂ ਮੈਂ ਤੈਨੂੰ ਕਹਿੰਦਾ ਵੀ ਗਲਤ ਕਰੇਗਾ, ਕੋਈ ਪਤਾ ਨਹੀਂ ਹੁੰਦਾ, ਹਵਾ ਬਦਲਦੀ ਦਾ ਹਨਾ, ਕਿ ਗਲਤ ਸੰਗਤ ਜੇ ਪੈ ਗਿਆ ਤਾਂ ਉਦੋਂ ਗਲਤ ਹੋ ਸਕਦਾ ਤੂੰ, ਠੀਕ ਹੈ?
ਬਾਪੂ, ਇਹ ਤਾਂ ਗੱਲਾਂ ਹੀ ਛੱਡ ਦੇ, ਮੈਂ ਨਹੀਂ ਸਾਰੀ ਉਮਰ ਗਲਤ ਹੁੰਦਾ। ਤੂੰ ਤਾਂ ਮੈਨੂੰ ਛੋਟੇ ਹੁੰਦੇ ਨੇ ਬਾਹਲੀ ਚੰਗੀ ਸਿੱਖਿਆ ਦਿੱਤੀ ਐ। ਮੈਂ ਤੇਰੀਆਂ ਸਾਰੀਆਂ ਉਮੀਦਾਂ ਤੇ ਖਰਾ ਉਤਰੂਗਾ, ਆਵੇ ਮੈਂ ਤੇਰੀ ਉਮੀਦ ਪੂਰੀ ਕਰੂੰਗਾ। ਚੱਲ ਮੇਰੇ ਨਾਲ ਜ਼ਮੀਨ ਵਿਆਹ ਤੋਂ ਬਾਅਦ ਕਰਵਾ ਦੀ, ਨਾਲੇ ਮੈਂ ਪਰਖਿਆ ਜਾਊਂਗਾ। ਬਾਕੀ ਸਿਰੇ ਇੱਕ ਗੱਲ ਹੋਰ ਐ, ਪੁੱਤ ਦਾ ਪਤਾ ਹੀ ਵਿਆਹ ਤੋਂ ਬਾਅਦ ਲੱਗਦਾ ਹੈ।
ਹਾਂ ਠੀਕ ਹੈ ਪੁੱਤ, ਪੁੱਤ ਦਾ ਪਤਾ ਹੀ ਵਿਆਹੇ ਤੋਂ ਬਾਅਦ ਲੱਗਦਾ, ਠੀਕ ਹੈ? ਉਸ ਤੋਂ ਬਾਅਦ ਬੇਚਿੰਤ ਹੋ ਜਾ ਯਾਰ, ਜ਼ਮੀਨ ਤੇਰੀ ਹੈ, ਤੇਰੇ ਨਾਲ ਹੀ ਲਵਾਉਂਗਾ, ਕਿਸੇ ਨਾਲ ਹੋਰ ਨਹੀਂ ਜਾਂਦੀ, ਇਹ ਤੈਨੂੰ ਵੀ ਪਤਾ ਹੈ ਹਨਾ। ਚੱਲ ਆਪਣੇ ਇੱਟਾਂ ਫੜਾ ਚੱਠਾ ਲਾ ਕੇ, ਇਹੋ ਜਿਹੀ ਟੈਨਸ਼ਨ ਨਾ ਲਿਆ ਕਰ ਚੰਗਾ, ਤੈਨੂੰ ਪਤਾ ਤਾਂ ਹੈ ਤੇਰੇ ਬਾਪੂ ਦਾ। ਆਹ ਫੜਾ ਦੇ, ਐਂ ਕਰ, ਇਹ ਤਾਂ ਮੈਂ ਲਾ ਦਿੰਦਾ ਹੈ, ਤੂੰ ਮੋਟਰ ਛੱਡਿਆ ਚੰਗਾ, ਜਾ ਭੱਜ ਕੇ ਪੁੱਤ ਬਣ ਕੇ ਮੋਟਰ ਛੱਡਿਆ, ਤਾਂ ਮੈਂ ਆਪੇ ਲਾ ਦੂੰਗਾ, ਜਾ ਭੱਜ ਕੇ ਕਰਾਂ। ਆਏ ਹਾਏ, ਉਹ ਤਾਂ ਸਿਆਣਾ ਯਾਰ ਪੁੱਤ, ਆਖੇ ਲੱਗ ਜਾਂਦਾ। ਆਹਾ ਹਾ, ਮੈਂ ਵੀ ਗੇੜਾ ਜਾਂਦੇ ਆਵਾਂ ਯਾਰ, ਉਹ ਤਾਂ ਮਾਰਿਆ ਮੰਨੇਗਾ।